ਇਕੰਨਾ ਨਾ ਹੋਰ ਆ ਉਹ ਮਿੱਤਰ ਪਿਆਰੇ ਉਹਹੀਂ ਕਰੀ ਜਾਂਦਾ ਨਾ ਪਤੰ। ਉਹ ਮਿੱਤਰ ਪਿਆਰੇ ਲਹਦਾ ਸੀ। ਉਹਦਾ ਕੋਈ ਮਿੱਤਰ ਪਿਆਰਾ ਹੈ ਨਹੀਂ ਕਾਂਗਰਸ ਚ। ਕੱਲੇ ਹੀ ਮਿੱਤਰ ਪਿਆਰਾ ਫਿਰਦਾ ਹੈ। ਉਹ ਜਿਵੇਂ ਨੌਜੋ ਸਿੱਧੂ ਤਾਂ ਹੁਣ ਉਹ ਜਿਹੜੀ ਕਠੂਆ ਤੋਂ ਟ੍ਰੇਨ ਚੱਲੀ ਸੀ ਉਹਦੇ ਮੰਗੂ ਬਿਨਾ ਡਰਾਈਵਰ ਤੋਂ ਚੱਲੀ ਜਾਂਦਾ। ਮਸਾਂ ਰੋਕੀਆ ਕਿਤੇ ਜਾ ਕੇ ਮਕੇਰੀਆਂ ਕੋਲੇ ਉਹ। ਲੱਕੜਾਂ ਲੁਕੜਾਂ ਸਾਰਕਾ ਉਹ ਹੀ ਐ। ਸੌਣ ਅਗੇ ਉਹ ਡਰਾਈਵਰ ਤੋਂ ਬਿਨਾ ਚੱਲੀ ਹੋਈ ਟ੍ਰੇਨ ਹੈ ਨਾ ਪਾਟੜੀ ਤੋਂ ਲੈਂਦੀ ਐ ਨੁਕਸਾਨ ਕਰੂ ਜੇ ਕਿ ਪਾਟੜੀ ਤੋਂ ਲਾਹੋਂਗੇ ਕਿੱਥੇ ਲਾਹੋਂਗੇ ਉਹ ਨਹੀਂ ਰੁਕਣੀ ਉਹ ਬਹੁਤ ਖਤਰਨਾਕ ਟ੍ਰੇਨ ਹੈ ਇੰਨਾ ਕੋਲੇ ਬੜੇ ਨਮੂਨੇ ਪਏ ਨੇ ਜੀ ਇੱਕ ਤੋਂ ਇੱਕ ਆਪਸ ਚ ਬਣਦੀ ਨਹੀਂ ਕਿੰਨਾ ਸਕੂਨ ਹੈ ਦੇਖੋ ਹਨਾ ਕਿੰਨਾ ਆਰਾਮ ਨਾਲ ਬੋਲੀ ਜਾਂਦੇ ਆ ਜਦੋਂ ਉਹ ਹੁੰਦੇ ਨੇ کنا رولا رپا گرہن لگے ہوئے ہیں جی نے ہن جا کے ادھر گھر جا کے کہنے ہونے میں لگیا میں بہت نعرے لگائے فلانے نے نہیں لگائے پھر نعرے سے بھی لڑ پے ہوں بھی تین میرے نعرے سے کیوں نہیں نعرہ لائے ہیں مطلب آئے ہیں یہ آئے آہ کم نے یہاں کے بس آپس ایک دوجے نے تڑے بندی بنا تو کہہ رہے دیکھو تے بارے کی کہہ رہے سر تمہوں تینوں کہہ کے کہہ رہے سر اصل چ معاف کر دے ان ਉਹਨਾਂ ਦੀ ਡਿਕਸ਼ਨਰੀ ਜਿਹੜੀ ਹੈ ਨਾ ਉਹ ਸਨਾਵਰਾਂ ਦੋਨਾਂ ਚ ਬਣੀ ਹੈ ਉੱਥੇ ਯੂ ਹੈ ਯੂ ਦਾ ਮਤਲਬ ਅੰਗਰੇਜ਼ੀ ਜੂ ਹੈ ਪੰਜਾਬੀ ਚ ਤੁਹਾਨੂੰ ਤੁਸਾਨੂੰ ਤੇ ਆਪ ਜੀ ਬਹੁਤ ਵੱਡੇ ਲਫ਼ਜ਼ ਨੇ ਇਹ ਇਹਨਾਂ ਨੇ ਪੜੇ ਨਹੀਂ ਹੋਏ ਇਸ ਕਾਕਿ ਤੈਨੂੰ ਤੂੰ ਇਹਨਾਂ ਦੀ ਆਮ ਜੀ ਗੱਲ ਹੈ ਇੱਕ ਨਾਲ ਹੋਰ ਹੈ ਉਹ ਮਿੱਤਰ ਪਿਆਰੇ ਉਹ ਅਹੀਂ ਕਰੀਂਦਾ ਨਾ ਪਤਨ ਉਹ ਮਿੱਤਰ ਪਿਆਰੇ ਲੈ ਦੱਸ ਉਹਦਾ ਕੋਈ ਮਿੱਤਰ ਪਿਆਰਾ ਹੈ ਨਹੀਂ ਕਾਂਗਰਸ ਚ ਕੱਲੇ ਹੀ ਮਿੱਤਰ ਪਿਆਰਾ ਫਿਰਦਾ ਹੈ ਉਹ ਜਿਵੇਂ ਨੌਜਵਨ ਸਿੱਧੂ ਤਾਂ ਹੁਣ ਉਹ ਜਿਹੜੀ ਕਠੂਆ ਤੋਂ ਟ੍ਰੇਨ ਚੱਲੀ ਸੀ ਉਹਦੇ ਵਾਂਗੂ ਐ ਬਿਨਾਂ ਡਰਾਈਵਰ ਤੋਂ ਚੱਲੀ ਜਾਂਦਾ ਮਸਾਂ ਰੋਕੀਆ ਕਿਤੇ ਜਾ ਕੇ ਮਕੇਰੀਆਂ ਕੋਲੇ ਉਹ ਲੱਕੜਾਂ ਲੁਕੜਾਂ ਸਾਰਕੇ ਉਹ ਹੀ ਐ ਸੌਣ ਅਗੇ ਉਹ ਡਰਾਈਵਰ ਤੋਂ ਬਿਨਾ ਚੱਲੀ ਹੋਈ ਟ੍ਰੇਨ ਐ ਨਾ ਪਾਜੜੀ ਤੋਂ ਲੈਂਦੀ ਆ ਨੁਕਸਾਨ ਕਰੂ ਜੇ ਪਾਜੜੀ ਤੋਂ ਲਾਹੋਂਗੇ ਕਿੱਥੇ ਲਾਹੋਂਗੇ ਉਹ ਨਹੀਂ ਰੁਕਣੀ ਉਹ ਬਹੁਤ ਖਤਰਨਾਕ ਟ੍ਰੇਨ ਹੈ ਇੰਨਾ ਕੋਲੇ ਬੜੇ ਨਮੂਨੇ ਪਏ ਨੇ ਜੀ ਇੱਕ ਤੋਂ ਇੱਕ ਆਪਸ ਚ ਬਣਦੀ ਨਹੀਂ ਕਾਂਗਰਸ ਜੀ ਹੈ ਨਾ ਕੋਕਮੈਂਡਾਂ ਮੀਟਿੰਗਾਂ ਜਾਂਦਾਰ ਬਹੁਤ ਅਪਡੇਟਡ ਪਾਰਟੀ ਇਹ ਗੱਲ ਮੈਨੂੰ अखिलेश यादव ਜੀ ਨੇ ਦੱਸੇ پندرہ دن پہلے کچھ کانگریس اپڈیٹ ہو گئی مہا کمال ہے یار کی ہو گیا کہ سپا میٹنگ سی سیٹ شیئرنگ دی یو پیچ پی چنیا سیٹ تسی لڑنا کنیا آ سن لو انہوں نے کہانی کہ سات می تو اکھلیش یادو کہ دیکھیں یہ سیٹ تو ہماری کہتے نہیں اس بار ہم لڑیں گے کہتے نہیں یہ تو سیٹ ہماری ہے تو نہیں ہم لڑیں گے کہتے اخلیش جی چلو ٹھیک ہے دیدنے. بندہ کون لڑاؤ گے اخبار فلانش یادو اوچھو اوچھو. نے کہا جی وہ نہیں لڑ سکتا کہتے کیوں کہتے جی ساڑھے نو سال ہوئے اس کو مرے ہوئے اپڈیٹڈ نے سر ساڑھے نو سال پہلے مرے ہوئے بندے کو چلے گئے تھے ਇੰਥੇ ਕੋਈ ਨਹੀਂ ਪੁੱਛਦਾ ਅੰਨਾ ਖੂਆ ਇੱਥੇ ਲਾਸ਼ਾਂ ਹੀ ਥਿਆਉਂਦੀਆਂ ਇਹਨਾਂ ਨੂੰ ਕੌਣ ਪੁੱਛਦਾ ਇੱਥੇ ਦਿੱਲੀ ਵੜਦੀ ਦਿੰਦੇ ਇਹਨਾਂ ਨੂੰ ਇਹ ਤਾਂ ਕਾਲੀਆਂ ਕੀੜੀਆਂ ਵਾਂਗੂ ਨੇ ਇੱਕ ਦੂਜੇ ਵਿੱਚ ਵੱਜਦੇ ਫਿਰਦੇ ਆ ਇਹ ਕੋਈ ਡਿਸਪਲਨ ਨਹੀਂ ਕੁਛ ਨਹੀਂ ਨਾ ਅਪਡੇਟਡ ਨੇ ਇੱਕ ਹੋਰ ਬੰਦੇ ਵਾਸਤੇ ਟਿਕਟ ਮੰਗ ਲਈ ਉਹ ਕਹਿੰਦਾ ਯਾਰ 2 ਸਾਲ ਪਹਿਲਾਂ ਇਹ ਸਾਡੀ ਪਾਰਟੀ ਆ ਗਿਆ ਤੁਸੀਂ ਫੇਰ ਟਿਕਟ ਦੇਈ ਜਾਂਦੇ ਉਹਨੂੰ ਤੁਸੀਂ ਇਹ ਤਾਂ ਸੋਚ ਕੇ ਜਾਓ ਯਾਰ ਟਿਕਟ ਕਿਹਨੂੰ ਦੇਣੀ ਹੈ ਬਹੁਤ ਅਪਡੇਟਡ ਹੈ ਸਰ ਅਸਲ ਸੁਣੋ ਜਿਹੜੀ ਕਾਂਗਰਸ ਹੈ ਨਾ ਉਹ ਇੱਕ ਫੀਡਕਾਰ ਆ ਉਹ ਫੀਡਕਾਰ ਚੋਂ ਵਾਈਫਾਈ ਭਾਦ ਰਿਹਾ ਫੀਡਕਾਰ ਸੱਚਾਈ ਤੇ ਲੱਗ ਜੂਗਾ ਯਾਰ ਫੀਡਕਾਰ ਤਾਂ ਉਹ ਬੇਚਰੀਏ ਪੁਰਾਣੀ ਸੀ ਉਹਦਾ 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 ਰੈਡੀ ਰੈਡੀਏਟਰ ਜਿਹੜਾ ਹੈ ਉਹ ਇੰਨਾ ਜਿਹੜਾ ਨਮੀ ਨੂੰ ਖਿੱਚਦਾ ਸੀ ਮੀਂਹ ਗੰਗਾ ਨਗਰ ਪੈਣ ਲੱਗਦਾ ਸੀ ਫੀਡ ਪਟਿਆਲੇ ਬੰਦ ਹੋ ਜਾਂਦੀ ਸੀ ਜਦੋਂ ਗੀੜ ਬਾਜਾਂ ਦੀ ਜਲਦੀ ਬੰਦ ਹੋ ਗਿਆ ਉਹ ਗੰਗਰਾਂ ਨਹੀਂ ਪੈਣ ਲੱਗਿਆ پیریڈ حالت ہے بائی فائی لوگ دو, دو, دو لے لگے کوئی یہ دیش کی دی چنتا نہیں کوئی یہ سویدھان کی چنتا نہیں کوئی سپیکر کا مان نہیں کوئی عزت کسی کی کرنی نہیں جانتے بس ہائے ہائے مرد آباد.